ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੀ ਇਸ ਰਚਨਾ 'ਚ ਆਪਾਂ ਗੱਲ ਕਰਾਂਗੇ ਇਮਿਊਨਿਟੀ ਪਾਵਰ ਬਾਰੇ। ਸੋ ਉਹ ਪਾਵਰ ਜਿਹੜੀ ਸਾਨੂੰ ਸਾਰਿਆਂ ਨੂੰ ਚਾਹੀਦੀ ਹੈ। ਆਪਾਂ ਅਕਸਰ ਗੱਲ ਕਰਦੇ ਹਾਂ, ਸੁਣਦੇ ਆ ਰਹੇ ਹਾਂ ਕਿ ਕਿਸੇ ਦੀ ਇਮਿਊਨਿਟੀ ਪਾਵਰ ਘੱਟ ਜਾਂਦੀ ਹੈ, ਕਿਸੇ ਦੀ ਵੱਧ ਜਾਂਦੀ ਹੈ। ਇਸ ਕਵਿਤਾ ਦੇ ਵਿੱਚ ਸਾਡੇ ਲਿਖਾਰੀ ਕਮਲਜੀਤ ਸਿੰਘ ਬਾਜਵਾ ਕੁਝ ਐਸੀ ਗੱਲ ਦੱਸਦੇ ਨੇ, ਪੁਰਾਣੇ ਸਮੇਂ ਦੀ ਉਹ ਗੱਲ ਦੱਸਦੇ ਨੇ, ਸੋ ਜਿਹਦੇ ਕਰਕੇ ਇਹ ਇਮਿਊਨਿਟੀ ਪਾਵਰ ਸਾਡੀ ਹਮੇਸ਼ਾ ਅੱਪ ਰਹਿੰਦੀ ਸੀ। ਤਾਂ ਇਸ ਕਵਿਤਾ ਦੇ ਜ਼ਰੀਏ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਹਿੰਦੇ ਉਹ ਚੀਜ਼ ਸੀ ਕੁਟਾਪਾ, ਮਤਲਬ ਕੁੱਟਣਾ, ਕਿਸੇ ਵੀ ਚੀਜ਼ ਨੂੰ ਕੁੱਟਣਾ ਜਿਹਦੇ ਕਰਕੇ ਇਮਿਊਨਿਟੀ ਪਾਵਰ ਜਿਹੜੀ ਉਹ ਵੱਧਦੀ ਸੀ। ਉਹ ਕਿਸ ਤਰ੍ਹਾਂ ਕਿਵੇਂ ਆਪਾਂ ਸਾਰੇ ਦੇਖਦੇ ਹਾਂ, ਸੁਣਦੇ ਹਾਂ। ਸੋ ਉਹਨਾਂ ਨੇ ਲਿਖਿਆ, ਕਹਿੰਦੇ ਮੈਂ ਆਪਣੇ ਦਾਦਾ ਜੀ ਨੂੰ ਇੱਕ ਵਾਰ ਪੁੱਛਿਆ, ਮੈਂ ਆਪਣੇ ਦਾਦਾ ਜੀ ਨੂੰ ਇੱਕ ਵਾਰ ਪੁੱਛਿਆ ਕਿ ਪਹਿਲਾਂ ਲੋਕ ਇੰਨੇ ਬਿਮਾਰ ਕਿਉਂ ਨਹੀਂ ਪੈਂਦੇ ਸੀ? ਤਾਂ ਦਾਦਾ ਜੀ ਬੋਲੇ, ਪੁੱਤਰ ਪਹਿਲਾਂ ਅਸੀਂ ਹਰ ਚੀਜ਼ ਨੂੰ ਕੁੱਟਦੇ ਸੀ, ਜਦੋਂ ਤੋਂ ਅਸੀਂ ਕੁੱਟਣਾ ਛੱਡਿਆ ਨਾ, ਉਦੋਂ ਤੋਂ ਹੀ ਅਸੀਂ ਬਿਮਾਰ ਰਹਿਣ ਲੱਗ ਗਏ ਹਾਂ। ਮੈਂ ਪੁੱਛਿਆ ਉਹ ਕਿਵੇਂ? ਹੱਸ ਕੇ ਬੋਲੇ, ਕਹਿੰਦੇ ਜਿਵੇਂ ਪਹਿਲਾਂ ਅਸੀਂ ਅਨਾਜ ਕੁੱਟ-ਕੁੱਟ ਕੇ ਹੀ ਝਾੜਦੇ ਸੀ, ਕੁੱਟ ਕੇ ਹੀ ਕੱਢਦੇ ਸੀ, ਘਰ ਵਿੱਚ ਮਿਰਚ ਮਸਾਲਾ ਵੀ ਕੁੱਟ ਕੇ ਹੀ ਵਰਤਦੇ ਸੀ, ਤੇ ਕਦੇ-ਕਦੇ ਵੱਡਾ ਭਾਈ ਵੀ ਛੋਟੇ ਭਾਈ ਨੂੰ ਕੁੱਟ ਦਿੰਦਾ ਸੀ, ਤੇ ਜਦੋਂ ਛੋਟਾ ਭਾਈ ਰੋਂਦਾ ਹੋਇਆ ਜਾ ਕੇ ਬੇਬੇ ਨੂੰ ਸ਼ਿਕਾਇਤ ਲਾਉਂਦਾ ਸੀ ਤਾਂ ਵੱਡੇ ਭਾਈ ਨੂੰ ਬੇਬੇ ਕੁੱਟ ਦਿੰਦੀ ਸੀ। ਕਦੇ-ਕਦੇ ਤਾਂ ਬਾਪੂ ਬੇਬੇ ਨੂੰ ਕੁੱਟ ਦਿੰਦਾ ਸੀ, ਚਾਚਾ ਭਤੀਜੇ ਨੂੰ ਕੁੱਟ ਦਿੰਦਾ ਸੀ, ਦਾਦਾ ਪੋਤੇ ਨੂੰ ਕੁੱਟ ਦਿੰਦਾ ਸੀ। ਯਾਨੀ ਕਿ ਕੁੱਲ ਮਿਲਾ ਕੇ ਕੁੱਟਣ ਦਾ ਸਿਲਸਿਲਾ ਸਾਰਾ ਸਾਲ ਚੱਲਦਾ ਰਹਿੰਦਾ ਸੀ। ਸੋ ਕਦੇ-ਕਦੇ ਬੇਬੇ ਬਾਜਰੇ ਨੂੰ ਕੁੱਟ ਕੇ ਸ਼ਾਮ ਨੂੰ ਖਿਚੜੀ ਬਣਾਉਂਦੀ ਸੀ। ਅਸੀਂ ਜੋ ਕੱਪੜੇ ਵੀ ਪਾਉਂਦੇ ਸੀ ਉਹ ਕੁੱਟ ਕੇ ਧੋਤੇ ਜਾਂਦੇ ਸੀ। ਅੱਗੇ ਆ ਗਈ ਗੱਲ ਸਕੂਲ ਦੀ। ਸਕੂਲ ਵਿੱਚ ਮਾਸਟਰ ਸਾਨੂੰ ਦੱਬ ਕੇ ਕੁੱਟਦੇ ਸੀ। ਜਿੱਧਰ ਵੇਖੋ ਉੱਧਰ ਹੀ ਕੁੱਟਣ ਦਾ ਹੀ ਕਾਰੋਬਾਰ ਚੱਲਦਾ ਸੀ ਤੇ ਚੱਲਦਾ ਰਹਿੰਦਾ ਸੀ ਸਾਲੋ ਸਾਲ ਲਗਾਤਾਰ, ਜਿਸ ਨਾਲ ਬਿਮਾਰੀ ਕੋਈ ਸਾਡੇ ਨੇੜੇ ਨਹੀਂ ਸੀ ਆਉਂਦੀ ਤੇ ਸਾਡੀ ਸਾਰਿਆਂ ਦੀ ਇਮਿਊਨਿਟੀ ਪਾਵਰ ਬਰਕਰਾਰ ਰਹਿੰਦੀ ਸੀ, ਮਜ਼ਬੂਤ ਬਣੀ ਰਹਿੰਦੀ ਸੀ। ਜਦੋਂ ਕਦੇ ਕੋਈ ਛਲਾਰੂ ਸਿਆਲਾਂ ਵਿੱਚ ਨਹਾਉਣ ਤੋਂ ਭੱਜਦਾ ਸੀ ਤਾਂ ਸਾਡੀ ਤੇ ਤੁਹਾਡੀ ਬੇਬੇ ਵੀ ਉਹਨੂੰ ਪਹਿਲਾਂ ਗੋਡਿਆਂ ਥੱਲੇ ਲੈ ਕੇ ਧੈਂ ਧੈਂ ਕੁੱਟ ਕੇ ਉਹਦੀ ਇਮਿਊਨਿਟੀ ਪਾਵਰ ਵਧਾਉਂਦੀ ਸੀ ਤੇ ਫੇਰ ਨਵ੍ਹਾਉਂਦੀ ਸੀ। ਫੇਰ ਖਾਣ ਵੇਲੇ ਕੁੱਟ ਪੈਂਦੀ ਸੀ, ਸੌਣ ਵੇਲੇ ਕੁੱਟ ਪੈਂਦੀ ਸੀ, ਬਹੁਤਾ ਕੋਈ ਰੋਵੇ ਤਾਂ ਚੁੱਪ ਕਰਾਉਣ ਵੇਲੇ ਕੁੱਟ ਪੈਂਦੀ ਸੀ। ਕੁੱਲ ਮਿਲਾ ਕੇ ਪੁੱਤਰ ਇਹ ਕੁੱਟ ਦੀ ਹੀ ਮਹਿਮਾ ਸੀ ਕਿ ਸਾਡੀ ਇਮਿਊਨਿਟੀ ਪਾਵਰ ਤੇਜ਼ ਤਰਾਰ ਰਹਿੰਦੀ ਸੀ, ਕੋਈ ਵੀ ਛੇਤੀ ਕਿਤੇ ਬਿਮਾਰ ਨਹੀਂ ਸੀ ਪੈਂਦਾ। ਪਰ ਅੱਜ ਕੱਲ੍ਹ ਇਹ ਰਿਵਾਜ ਬੰਦ ਹੋ ਗਿਆ ਹੈ। ਜਦੋਂ ਤੋਂ ਅਸੀਂ ਤੁਹਾਨੂੰ ਕੁੱਟਣਾ ਛੱਡ ਦਿੱਤਾ ਹੈ, ਤੁਸੀਂ ਜਵਾਕ ਜ਼ਿਆਦਾ ਬਿਮਾਰ ਰਹਿਣ ਲੱਗ ਪਏ ਹੋ। ਸੋ ਕਹਿੰਦੇ ਇੰਨਾ ਕਹਿ ਕੇ ਦਾਦਾ ਜੀ ਕੁੜਤੇ ਦੀਆਂ ਬਾਹਾਂ ਚੜ੍ਹਾਉਣ ਲੱਗੇ ਤੇ ਮੈਂ ਉਹਨਾਂ ਦੀ ਮਨਸ਼ਾ ਸਮਝਦਿਆਂ ਹੋਇਆਂ ਭੱਜ ਕੇ ਜਾਨ ਬਚਾਈ। ਸੋ ਦੋਸਤੋ, ਬਿਲਕੁਲ ਇਹ ਗੱਲਾਂ ਸੱਚ ਨੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਿੰਨੇ ਸਾਨੂੰ ਹਾਰਡ ਬਣਾਇਆ ਜਾਂਦਾ ਸੀ, ਸਾਨੂੰ ਸਖਤ ਬਣਾਇਆ ਜਾਂਦਾ ਸੀ, ਅਸੀਂ ਉਨੇ ਤੰਦਰੁਸਤ ਰਹਿੰਦੇ ਸੀ। ਪਰ ਜਿਵੇਂ ਜਿਵੇਂ ਸਾਨੂੰ ਹੁਣ ਕਮਜ਼ੋਰ ਬਣਾਇਆ ਜਾਣ ਲੱਗਿਆ, ਅਸੀਂ ਅਕਸਰ ਕਹਿੰਦੇ ਹਾਂ ਕਿ ਅਸੀਂ ਬੱਚਿਆਂ ਦੇ ਐਡਮਿਸ਼ਨ, ਬੱਚਿਆਂ ਦੇ ਦਾਖਲੇ ਉਸ ਸਕੂਲ ਵਿੱਚ ਕਰਾਉਂਦੇ ਹਾਂ ਜਿੱਥੇ ਏਸੀ ਲੱਗੇ ਹੋਣ, ਪਰ ਅਸੀਂ ਇਹ ਕਦੇ ਨਹੀਂ ਸੋਚਦੇ ਕਿ ਉਹਨਾਂ ਏਸੀਆਂ ਨੇ ਸਾਡੇ ਬੱਚਿਆਂ ਨੂੰ ਸੋਹਲ ਬਣਾ ਦੇਣਾ ਹੈ।
ਸੋ ਇਹੀ ਕਾਰਨ ਹੈ ਕਿ ਅਸੀਂ ਜ਼ਿਆਦਾ ਬਿਮਾਰ ਹੁੰਦੇ ਹਾਂ। ਸੋ ਇਸ ਲਿਖਤ ਦੇ ਵਿੱਚ ਭਾਵੇਂ ਅਸੀਂ ਦੇਖਦੇ ਹਾਂ ਕਿ ਕੰਵਲਜੀਤ ਸਿੰਘ ਬਾਜਵਾ ਜੀ ਨੇ ਹੱਸਦੇ ਖੇਡਦੇ ਉਹਨਾਂ ਨੇ ਇੱਕ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸਲ 'ਚ ਇਹ ਸਾਡੀ ਜ਼ਿੰਦਗੀ ਦਾ ਬਹੁਤ ਗਹਿਰਾ ਸੱਚ ਹੈ ਕਿ ਅਸੀਂ ਜਿਉਂ-ਜਿਉਂ ਆਪਣੇ ਅਤੀਤ ਨਾਲ ਟੁੱਟਦੇ ਜਾਂਦੇ ਹਾਂ, ਜਿਉਂ-ਜਿਉਂ ਅਸੀਂ ਪੁਰਾਣੇ ਸਮੇਂ ਨਾਲ ਟੁੱਟਦੇ ਜਾਂਦੇ ਹਾਂ, ਜਿਉਂ-ਜਿਉਂ ਅਸੀਂ ਆਪਣੇ ਆਪ ਨੂੰ ਸੋਹਲ ਬਣਾਉਂਦੇ ਜਾਂਦੇ ਹਾਂ, ਉਨਾ ਹੀ ਸਾਨੂੰ ਬਿਮਾਰੀਆਂ ਨੇ ਦੱਬ ਲਿਆ ਤੇ ਉਨਾ ਹੀ ਸਾਡੇ 'ਤੇ ਬਿਮਾਰੀਆਂ ਦਾ ਬੋਝ ਸਿਰ ਚੜ੍ਹ ਕੇ ਬੋਲਣ ਲੱਗਿਆ। ਸੋ ਉਮੀਦ ਕਰਦੇ ਹਾਂ ਕਿ ਇਹ ਛੋਟੀ ਜਿਹੀ ਕਵਿਤਾ ਤੁਹਾਨੂੰ ਚੰਗੀ ਲੱਗੀ ਹੋਊਗੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।